ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਦੇ ਸਾਰੇ ਤੰਦਰੁਸਤ ਹੋਵੋਗੇ। ਤਾਂ ਇਹ ਜਿਹੜੀ ਸੂਚਨਾ ਹੈ, ਇਹ E T T ਉਨਾਹਠ ਪਚਾਨਵੇਂ ਵਾਲੇ ਵਿਦਿਆਰਥੀਆਂ ਦੇ ਲਈ ਹੈ। ਜਿਵੇਂ ਕਿ ਆਪਾਂ ਸਾਥੀਓ ਸਾਰੇ ਦੇ ਸਾਰੇ ਜਾਣਦੇ ਹਾਂ ਕਿ ਆਪਣੀ ਜਿਹੜੀ E T T ਉਨਾਹਠ ਪਚਾਨਵੇਂ ਦੀ ਭਰਤੀ ਹੈ, ਉਹ ਮਸਾਂ ਹੀ ਰੱਦ ਹੁੰਦੀ ਹੁੰਦੀ ਬਚੀ ਹੈ। ਬਹੁਤ ਹੀ ਸਾਥੀਆਂ ਨੇ ਬਹੁਤ ਸਾਰਾ ਸੰਘਰਸ਼ ਕੀਤਾ, ਦਿਨ ਰਾਤ ਇੱਕ ਕੀਤਾ ਭਰਤੀ ਨੂੰ ਬਚਾਉਣ ਦੇ ਲਈ ਵੀ ਇਹ ਜਿਹੜੀ ਭਰਤੀ ਹੈ ਉਹ ਸਿਰੇ ਚੜ੍ਹ ਜੇ, ਵੀ ਜਿਹੜੀ ਭਰਤੀ ਹੈ ਉਹ ਸਿਰੇ ਦੀ ਜਦੋਂ ਕਗਾਰ ਤੇ ਪਹੁੰਚੀ, ਸਿਰੇ ਦੀ ਤਦਾਰ ਤੇ ਪਹੁੰਚੀ, ਤਾਂ ਕੁਝ ਸ਼ਰਾਰਤੀ ਅਨਸਰ ਇਹਦੇ ਵਿੱਚ ਸ਼ਰਾਰਤਾਂ ਕਰਨ ਲੱਗ ਗਏ ਵੀ ਇਹ ਭਰਤੀ ਨੂੰ ਕਿਵੇਂ ਨਾ ਕਿਵੇਂ ਰੋਕਿਆ ਜਾਏ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਭਰਤੀ ਨੂੰ ਰੋਕਿਆ ਜਾਵੇ, ਪਰ ਫਿਰ ਵੀ ਭਰਤੀ ਵੀ ਪਰਮਾਤਮਾ ਚਾਹੁੰਦਾ ਹੁੰਦਾ, ਪਰਮਾਤਮਾ ਨੂੰ ਦਿਖਦਾ ਵੀ ਆਪਣਾ ਜਿਹੜਾ ਛੇ ਹਜ਼ਾਰ ਬੱਚੇ ਦਾ ਭਵਿੱਖ ਹੈ, ਉਹਨੂੰ ਵੀ ਪਤਾ ਵੀ ਆਪਾਂ ਕਿਵੇਂ ਦੇ ਘਰਾਂ ਤੋਂ ਬਿਲੋਂਗ ਕਰਦੇ ਹਾਂ, ਵੀ ਆਪਣੇ ਕੋਲੇ ਕੋਈ ਹੋਰ ਆਮਦਨ ਦਾ ਸਰੋਤ ਨਹੀਂ ਹੈਗਾ। ਵੀ ਬਹੁਤ ਸਾਰੇ ਸਾਥੀ ਆਪਣੇ ਵਿੱਚੋਂ ਇਦਾਂ ਦੇ ਹੈ ਜਿਹੜੇ ਕਿ ਇਕੱਲੇ ਇਸ ਨੌਕਰੀ ਤੇ ਡਿਪੈਂਡ ਹੈ, ਇਸ ਉਨਾਹਠ ਪਚਾਨਵੇਂ ਦੀ ਭਰਤੀ ਤੇ ਡਿਪੈਂਡ ਹੈ ਤੇ ਇਸ ਤੇ ਟਿਕੇ ਹੋਏ ਹੈ। ਪਰ ਕੁਝ ਆਪਣੇ ਬਹੁਤ ਸਾਰੇ ਸ਼ਰਾਰਤੀ ਅਨਸਰ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ। ਉਹ ਕਹਿ ਰਹੇ ਹੈ ਵੀ ਜੇ ਅਸੀਂ ਨਹੀਂ ਲੱਗਦੇ ਤਾਂ ਅਸੀਂ ਕਿਸੇ ਨੂੰ ਵੀ ਨਹੀਂ ਲੱਗਣ ਦੇਣਾ। ਜੇ ਆਪਦੇ ਮਤਲਬ ਵਾਸਤੇ ਆਪਾਂ ਕਹਿ ਸਕਦੇ ਹਾਂ ਵੀ ਦੂਜਿਆਂ ਦਾ ਵੀ ਭਵਿੱਖ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਹੈ। ਜਿਵੇਂ ਕਿ ਸਾਥੀਓ ਆਪਾਂ ਨੂੰ ਪਤਾ ਹੈ ਕਿ ਉਨਾਹਠ ਪਚਾਨਵੇਂ ਦਾ ਪੇਪਰ ਹੋਇਆ ਹੈ, paper A ਹੋਇਆ ਹੈ, ਅਠਾਈ ਜੁਲਾਈ ਨੂੰ ਹੋਇਆ ਹੈ ਤੇ ਜ਼ਿਆਦਾਤਰ ਵਿਦਿਆਰਥੀਆਂ ਦਾ, ਸਾਥੀਆਂ ਦਾ ਚੰਡੀਗੜ੍ਹ ਦੇ ਵਿੱਚ ਪੇਪਰ ਆਇਆ ਸੀ, ਬਾਕੀਆਂ ਦਾ ਕਈਆਂ ਦਾ ਮਣੀ ਮਾਜਰੇ ਆਇਆ ਸੀ। ਤਾਂ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਹੋਰ ਆਪਾਂ ਕਹਿ ਸਕਦੇ ਹਾਂ ਦੁੱਖ ਭਰੀ ਖਬਰ ਆਪਣੇ ਸਾਹਮਣੇ ਆਈ ਹੈ ਤੇ ਆਪਣੇ ਰੌਂਗਟੇ ਖੜੇ ਕਰਨ ਵਾਲੀ ਖਬਰ ਆਪਣੇ ਸਾਹਮਣੇ ਆਈ ਹੈ ਵੀ ਯਾਰ ਹਜੇ ਵੀ ਨਹੀਂ ਆਪਾਂ ਟਲਦੇ ਯਾਰ, ਹਨਾ। ਵੀ ਆਪਾਂ ਚਲੋ ਜੇ ਆਪ ਨਹੀਂ ਲੱਗੇ, ਚਲੋ ਕੋਈ ਗੱਲ ਨਹੀਂ ਯਾਰ, ਹੋਰ ਪੋਸਟਾਂ ਦੀ ਮੰਗ ਕਰ ਲਓ, ਹੋਰ ਭਰਤੀ ਦੀ ਮੰਗ ਕਰ ਲਓ, ਹੋਰ ਪੇਪਰ ਦੀ ਤਿਆਰੀ ਕਰ ਲਓ, ਵੀ ਉਹ ਛੇ ਹਜ਼ਾਰ ਬੱਚੇ ਦਾ ਭਵਿੱਖ ਖਰਾਬ ਕਰਨ ਤੇ ਆਪਾਂ ਕਿਉਂ ਲੱਗੇ ਹੋਏ ਆ, ਹਨਾ। ਤੇ ਜੇ ਚਲੋ ਆਪਾਂ ਵੀ ਇੱਕ ਪਹਿਲਾਂ ਮੈਂ ਤੁਹਾਨੂੰ ਖਬਰ ਦੱਸਦਾ, ਫਿਰ ਆਪਾਂ ਸਾਰੀ ਗੱਲਬਾਤ ਕਰਾਂਗੇ। ਵੈਸੇ ਤੁਹਾਡੇ ਕੋਲੇ ਪਹੁੰਚ ਗਈ ਹੋਊਗੀ ਸਾਰਿਆਂ ਕੋਲੇ ਖਬਰ ਇਹ ਵੀ ਆਹ ਇੱਕ ਸਾਥੀ ਹੈ ਜਿਹਦੀ ਜਸਵਿੰਦਰ ਸਿੰਘ ਨਾਮ ਤੋਂ ਪਛਾਣ ਹੋ ਰਹੀ ਹੈ। ਇਹ ਜਸਵਿੰਦਰ ਸਿੰਘ ਸਾਥੀ ਓਮ ਪ੍ਰਕਾਸ਼ ਦੀ ਜਗ੍ਹਾ ਤੇ ਪੇਪਰ ਦੇਣ ਆਇਆ ਸੀ, ਵੀ ਓਮ ਪ੍ਰਕਾਸ਼ E T T ਉਨਾਹਠ ਪਚਾਨਵੇਂ paper A ਦਾ ਵਿਦਿਆਰਥੀ ਸੀਗਾ ਜਿਹਦਾ ਪੇਪਰ ਦੇ ਵਿੱਚ ਨਾਂ ਆਇਆ ਹੋਇਆ ਸੀ, ਤੇ ਉਹਨੇ ਆਪਣੀ ਜਗ੍ਹਾ ਤੇ ਜਸਵਿੰਦਰ ਸਿੰਘ ਨੂੰ ਭੇਜਿਆ ਪੇਪਰ ਦੇਣ ਵਾਸਤੇ। ਦੇਖ ਲਓ ਭਾਈ, ਇਹ ਜਸਵਿੰਦਰ ਸਿੰਘ ਕਿਸੇ ਦੀ ਜਗ੍ਹਾ ਤੇ ਪੇਪਰ ਦੇਣ ਆਇਆ ਤੇ ਇਹਦੀ ਜਦੋਂ ਆਪਾਂ ਕਹਿੰਦੇ ਆ ਵੀ ਉਹ ਅੰਗੂਠਾ ਲਾ ਕੇ ਹਾਜ਼ਰੀ ਲਾਉਂਦੇ ਐ, ਠੀਕ ਹੈ, ਫਿੰਗਰਪ੍ਰਿੰਟ ਵਾਲਾ ਕੰਮ ਹੁੰਦਾ ਹੈ, ਤੇ ਉੱਥੇ ਉਹ ਹਾਜ਼ਰੀ ਨਹੀਂ ਲੱਗ ਪਾਈ। ਫਿਰ ਤਿੰਨ ਚਾਰ ਵਾਰੀ ਅਧਿਕਾਰੀਆਂ ਨੇ ਲਾਇਆ। ਬਾਕੀ ਅਧਿਕਾਰੀ ਵੀ ਸੋਚਦੇ ਆ ਵੀ ਯਾਰ ਕਿਤੇ ਨਾ ਕਿਤੇ ਵੀ ਇੰਨਾ ਸੰਘਰਸ਼ ਕਰਕੇ ਪਹੁੰਚੇ ਐ ਵੀ ਕਿਤੇ ਵਿਦਿਆਰਥੀਆਂ ਦਾ ਨੁਕਸਾਨ ਨਾ ਹੋਵੇ, ਤਾਂ ਅਧਿਕਾਰੀਆਂ ਨੇ ਪੂਰਾ ਜ਼ੋਰ ਲਾਇਆ। ਚਾਰ ਪੰਜ ਵਾਰੀ ਜਦੋਂ ਕੰਮ ਫੇਲ ਆ ਗਿਆ, ਅਟੈਂਡੈਂਸ ਨਹੀਂ ਲੱਗੀ, ਹਾਜ਼ਰੀ ਨਹੀਂ ਲੱਗੀ, ਤਾਂ ਉਹਨਾਂ ਨੇ ਜਸਵਿੰਦਰ ਸਿੰਘ ਨੂੰ ਕੀ ਕੀਤਾ ਵੀ ਅਲਾਉ ਕਰਤਾ ਅੰਦਰ ਜਾਣ ਲਈ ਵੀ ਤੂੰ ਭਾਈ ਪੇਪਰ ਦੇ ਆ ਇੱਕ ਵਾਰੀ, ਫਿਰ ਆ ਕੇ ਦੇਖਾਂਗੇ, ਤੇਰਾ ਸਮਾਂ ਲੰਘੀ ਜਾਂਦਾ ਤੇ ਪੇਪਰ ਨਾ ਖਰਾਬ ਹੋ ਜੇ।
ਤਾਂ ਜਸਵਿੰਦਰ ਸਿੰਘ ਅੰਦਰ ਜਾਂਦਾ ਪੇਪਰ ਦੇਣ, ਇਹਨੇ ਆਪਣੀ ਪਛਾਣ ਓਮ ਪ੍ਰਕਾਸ਼ ਦੇ ਨਾਮ ਤੋਂ ਦੱਸੀ ਹੁੰਦੀ ਹੈ। ਜਦੋਂ ਪੇਪਰ ਦੇ ਕੇ ਆਉਂਦਾ ਹੈ, ਬਾਹਰ ਆ ਕੇ ਫਿਰ ਇਹਦੀ ਤਫਤੀਸ਼ ਕਰਦੇ ਹੈ, ਫਿਰ ਇਹਦੀ ਅਟੈਂਡੈਂਸ ਲਗਾਉਣੀ ਚਾਹੁੰਦੇ ਹੈ, ਪਰ ਫਿਰ ਵੀ ਫੇਲਡ ਫੇਲਡ ਫੇਲਡ, ਫਿਰ ਵੀ ਨਹੀਂ ਸਫਲ ਹੋ ਪਾਉਂਦੀ ਵੀ ਅਟੈਂਡੈਂਸ ਹਾਜ਼ਰੀ ਨਹੀਂ ਲੱਗ ਪਾਉਂਦੀ। ਫਿਰ ਪੁਲਿਸ ਵਾਲੇ ਜਦੋਂ ਪ੍ਰੈਸ਼ਰ ਪਾਉਂਦੇ ਹੈ, ਪੁਲਿਸ ਅਧਿਕਾਰੀ ਜ਼ੋਰ ਪਾਉਂਦੇ ਹੈ, ਤਾਂ ਇਹ ਆਪਣੀ ਪਛਾਣ ਓਮ ਪ੍ਰਕਾਸ਼ ਤੋਂ ਬਦਲ ਕੇ ਜਸਵਿੰਦਰ ਸਿੰਘ ਦੱਸਣ ਲੱਗਦਾ ਹੈ ਤੇ ਫਿਰ ਉੱਥੋਂ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਦੇਖ ਲਓ ਵੀ ਵਿਦਿਆਰਥੀਓ, ਆਪਾਂ ਸਾਰਿਆਂ ਨੇ ਅਧਿਆਪਕ ਲੱਗਣਾ ਹੈ ਤੇ ਕਹਿੰਦੇ ਹੁੰਦੇ ਆ ਵੀ ਅਧਿਆਪਕ ਮਿਲ ਕੇ ਨਾ ਵਿਦਿਆਰਥੀ ਦੇ ਨਾਲ ਇੱਕ ਦੁਨੀਆ ਬਦਲ ਦਿੰਦਾ ਹੁੰਦਾ ਹੈ। ਵੀ ਆਪਾਂ ਅਧਿਆਪਕ ਕਿਉਂ ਲੱਗੀ ਜਾਂਦੇ ਆ? ਵੀ ਜਿਹੜੀਆਂ ਆਪਾਂ ਨੂੰ ਛੋਟੇ ਹੁੰਦੇ ਸਕੂਲਾਂ ਵਿੱਚ ਮੁਸ਼ਕਲਾਂ ਆਈਆਂ ਸੀ, ਉਹ ਮੁਸ਼ਕਲਾਂ ਦਾ ਅਗਲੇ ਬੱਚਿਆਂ ਨੂੰ ਨਾ ਸਾਹਮਣਾ ਕਰ ਸਕੇ ਕਰਨਾ ਪਵੇ। ਹੁਣ ਜਿਹੜੇ ਵਿਦਿਆਰਥੀ ਛੋਟੇ ਛੋਟੇ ਜਵਾਕ ਸਕੂਲਾਂ ਦੇ ਵਿੱਚ ਪੜ੍ਹਦੇ ਆ ਯਾਰ, ਉਹਨਾਂ ਨੇ ਤਾਂ ਆਪਣਾ ਭਵਿੱਖ ਬਣਾਉਣਾ ਨਾ ਸਾਰਿਆਂ ਨੇ, ਉਹੀ ਤਾਂ ਆਪਣਾ ਆਉਣ ਵਾਲਾ ਭਵਿੱਖ ਹੈ, ਉਹੀ ਆਪਣਾ ਆਉਣ ਵਾਲਾ ਕੱਲ੍ਹ ਹੈ। ਤੇ ਜੇਕਰ ਚਲੋ ਮੰਨ ਲਿਆ ਆਪਾਂ ਵੀ ਜਸਵਿੰਦਰ ਸਿੰਘ ਨਾ ਫੜਿਆ ਜਾਂਦਾ, ਕਿਵੇਂ ਨਾ ਕਿਵੇਂ ਕਰਕੇ ਹੋਰ ਕੋਈ ਜੁਗਾੜ ਲਾ ਲੈਂਦਾ, ਇਹ ਨਾ ਫੜਿਆ ਜਾਂਦਾ, ਤਾਂ ਫਿਰ ਜਿਹੜਾ ਓਮ ਪ੍ਰਕਾਸ਼ ਸੀ ਉਹ ਤਾਂ ਨੌਕਰੀ ਤੇ ਲੱਗ ਗਿਆ ਸੀ। ਓਮ ਪ੍ਰਕਾਸ਼ ਨੇ ਫਿਰ ਅੱਗੇ ਜਾ ਕੇ ਬੱਚਿਆਂ ਦਾ ਕੀ ਭਵਿੱਖ ਸਵਾਰਨਾ ਸੀ? ਤਾਂ ਹੁਣ ਇਹ ਜਿਹੜਾ ਓਮ ਪ੍ਰਕਾਸ਼ ਬੰਦਾ ਹੈ ਤੇ ਜਸਵਿੰਦਰ ਸਿੰਘ ਨਾਂ ਦਾ ਸ਼ਰਾਰਤੀ ਅਨਸਰ ਹੈ, ਇਹ ਦੋਵੇਂ ਬੰਦੇ ਨਾਲੇ ਤਾਂ ਆਪਣੇ ਛੇ ਹਜ਼ਾਰ ਬੰਦੇ ਦਾ ਭਵਿੱਖ ਖਰਾਬ ਕਰਨ ਤੇ ਲੱਗੇ ਹੋਏ ਹੈ ਤੇ ਪਲੱਸ ਜਿਹੜੇ ਅਗਲੇ ਬੱਚਿਆਂ ਨੂੰ ਪੜ੍ਹਾਉਣਾ ਸੀ ਉਹਨਾਂ ਦਾ ਭਵਿੱਖ ਖਰਾਬ ਕਰਨ ਤੇ ਲੱਗੇ ਹੋਏ ਹੈ ਵੀ ਭਾਈ ਤੁਸੀਂ ਹੋਰ ਕੋਈ ਭਰਤੀ 'ਚ ਟਰਾਈ ਕਰ ਲਓ ਯਾਰ, ਸਾਡੇ ਤਾਂ ਪਹਿਲਾਂ ਹੀ ਮਸਾਂ ਇੰਨੀ ਨਜ਼ਰ ਲੱਗੀ ਪਈ ਹੈ, ਪਤਾ ਨਹੀਂ ਸਾਨੂੰ ਕੌਣ ਲੈ ਕੇ ਬਹਿ ਗਿਆ, ਪਹਿਲਾਂ ਤਾਂ ਸਾਡੀ ਭਰਤੀ ਮਸਾਂ ਪੂਰੀ ਹੋਣ ਤੇ ਆਈ ਹੈ, ਵੀ ਉਹਨੂੰ ਹੁਣ ਤਾਂ ਪੂਰੀ ਹੋਣ ਲੈਣ ਦਿਓ, ਵੀ ਹੁਣ ਨਾ ਸਰਕਾਰ ਸਾਹਮਣੇ ਕੁਛ ਨਾ ਕੁਛ ਲੈ ਕੇ ਆਓ ਵੀ ਆਹ ਚੀਜ਼ ਹੋ ਰਹੀ ਹੈ, ਵੀ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਭਰਤੀ ਨੂੰ ਰੋਕਣ। ਵੀ ਆਪਣੇ ਬਹੁਤ ਸਾਰੇ ਸਾਥੀਆਂ ਦਾ ਤੁਸੀਂ ਸੰਘਰਸ਼ ਵੱਲ ਹੀ ਦੇਖ ਲਓ, ਜਿਹੜੇ E T T ਉਨਾਹਠ ਪਚਾਨਵੇਂ ਦੇ ਵਿੱਚ ਕਿੰਨਾ ਸਮਾਂ ਧਰਨੇ ਤੇ ਬੈਠੇ ਰਹੇ ਆ, ਉਹਨਾਂ ਦਾ ਸੰਘਰਸ਼ ਦੇਖ ਲਓ ਯਾਰ, ਉਹਨਾਂ ਤੇ ਵੀ ਨਹੀਂ ਤੁਹਾਨੂੰ ਤਰਸ ਆਉਂਦਾ ਵੀ ਉਹ ਵਿਚਾਰੇ ਕਿਸੇ ਮਾਵਾਂ ਦੇ ਪੁੱਤ ਐ, ਭੁੱਖੇ ਤਿਹਾਏ ਸੜਕਾਂ ਤੇ ਰੁਲਦੇ ਫਿਰਦੇ ਐ, ਜਿਨ੍ਹਾਂ ਦੀ ਲਾਸਟ ਭਰਤੀ ਐ, ਉਮਰ ਟੱਪਣ ਦੇ ਕਗਾਰ ਤੇ ਐ, ਉਹਨਾਂ ਦੇ ਇੱਕ ਇੱਕ ਦੋ ਦੋ ਜਵਾਕ ਐ, ਵਿਆਹ ਵਰਿਆ ਜੀਵਨ ਐ ਉਹਨਾਂ ਦਾ, ਕਿਵੇਂ ਯਾਰ ਉਹ ਪਰਿਵਾਰ ਨੂੰ ਗੁਜ਼ਾਰਾ ਕਰਾਉਣਗੇ ਆਪਣਾ, ਉਹਨਾਂ ਵੱਲ ਦੇਖ ਲਓ। ਤਾਂ ਮੇਰੀ ਹੱਥ ਜੋੜ ਕੇ ਇਹ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਹੈ ਵੀ ਆਪਾਂ ਨੂੰ ਰੱਬ ਨੇ ਆਪਣੀ ਇੱਕ ਪੈਨਸਲ ਦਿੱਤੀ ਹੈ, ਇਹ ਇੱਕ ਰਬੜ ਦਿੱਤੀ ਹੈ, ਆਪਾਂ ਕਿਉਂ ਨਾ ਉਸ ਪੈਨਸਲ ਦੇ ਨਾਲ ਆਪਣੀ ਲੀਕ ਨੂੰ ਵੱਡੀ ਕਰ ਲਈਏ, ਦੂਜਿਆਂ ਦੀ ਲੀਕ ਨਾ ਢਾਈਏ ਭਾਈ, ਆਪਾਂ ਉਹ ਰਬੜ ਨੂੰ ਸਹੀ ਜਗ੍ਹਾ ਇਸਤੇਮਾਲ ਕਰ ਲਓ, ਦੂਸਰਿਆਂ ਦੀ ਲੀਕ ਨਾ ਢਾਓ। ਜੇਕਰ ਤੁਸੀਂ ਕਿਸੇ ਦਾ ਮਾੜਾ ਕਰੋਗੇ ਨਾ ਤਾਂ ਇਹ ਕਰਮਾਂ ਦਾ ਫਲ ਇੱਥੇ ਹੀ ਹੈ, ਇੱਥੇ ਹੀ ਸੁਰਗ ਹੈ ਤੇ ਇੱਥੇ ਹੀ ਨਰਕ ਹੈ, ਬੁਢਾਪੇ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜੂਗਾ। ਤਾਂ ਜੇਕਰ ਆਪਾਂ ਆਪਣੇ ਸਾਥੀਆਂ ਦਾ ਸਾਥ ਨਹੀਂ ਦੇ ਸਕਦੇ ਨਾ, ਤਾਂ ਉਹਨਾਂ ਦੀਆਂ ਲੱਤਾਂ ਵੀ ਨਾ ਖਿੱਚੋ, ਉਹਨਾਂ ਨੂੰ ਭਰਤੀ ਪੂਰੀ ਹੋਣ ਦਿਓ, ਵਿਚਾਰੇ ਲੱਗਣਗੇ, ਆਪਣਾ ਹੀ ਫਾਇਦਾ ਯਾਰ। ਜਦੋਂ ਆਪਣੇ ਯੰਗ ਏਜ ਦੇ ਮੁੰਡੇ ਟੀਚਰ ਹੋਣਗੇ, ਕਿਉਂ ਨਾ ਯਾਰ ਬੱਚਿਆਂ ਦਾ ਭਵਿੱਖ ਬਣੂਗਾ, ਕਿਉਂ ਨਾ ਬੱਚਿਆਂ ਦਾ ਭਵਿੱਖ ਸਵਾਰਿਆ ਜਾਊਗਾ। ਬਹੁਤ ਸਮਾਂ ਹੋ ਗਿਆ ਤੇ ਸਾਥੀਓ, ਜਿਹੜੇ ਸਾਥੀ ਇਸ ਭਰਤੀ ਦੇ ਵਿੱਚ ਨਹੀਂ ਨਾਂ ਲਾ ਨਹੀਂ ਲਾ ਸਕਿਆ, ਜਿਨ੍ਹਾਂ ਦਾ ਜਿਨ੍ਹਾਂ ਨੇ ਨਹੀਂ ਨੰਬਰ ਲੈ ਸਕੇ, ਤਾਂ ਉਹ ਵੀ ਸਾਥੀਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਵੀ ਜੇ ਇਹ ਭਰਤੀ ਆਪਾਂ ਪੂਰੀ ਕਰਾਵਾਂਗੇ ਜ਼ੋਰ ਲਾ ਕੇ, ਫੇਰ ਹੀ ਆਪਣੀ ਅਗਲੀ ਭਰਤੀ ਆਊਗੀ।
ਤਾਂ ਇਹ ਗੱਲ ਨੂੰ ਕਿਰਪਾ ਕਰਕੇ ਸਮਝਣ ਦੀ ਕੋਸ਼ਿਸ਼ ਕਰੋ ਸਾਰੀ। ਮੇਰਾ ਕੋਈ ਸ਼ਰਾਰਤੀ ਅਨਸਰਾਂ ਦੇ ਨਾਲ ਵੀ, ਸਾਰਿਆਂ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਮੈਂ ਬਸ ਤੁਹਾਨੂੰ ਬੇਨਤੀ ਕਰਦਾਗਾ ਵੀ ਇਹ ਚੀਜ਼ਾਂ ਕਰਨੋਂ ਹਟ ਜਾਓ, ਭਰਤੀ ਨੂੰ ਪੂਰੀ ਹੋ ਲੈਣ ਦਿਓ। ਜਦੋਂ ਭਰਤੀ ਪੂਰੀ ਹੋ ਲਈ, ਜਿਹੜਾ ਆਪਣੀ ਕੋਈ ਨਿੱਜੀ ਕਿਸੇ ਨਾਲ ਦੁਸ਼ਮਣੀ ਹੈ, ਉਹਨੂੰ ਬਾਅਦ ਦੇ ਵਿੱਚ ਕੱਢ ਲਿਓ ਯਾਰ। ਵਿਚਾਰੇ ਛੇ ਹਜ਼ਾਰ ਬੰਦੇ ਦਾ, ਕੋਈ ਗਰੀਬ ਹੈ, ਦਿਹਾੜੀ ਦੁਰਪਾ ਕਰਕੇ ਕੰਮ ਸਾਰਦਾ ਯਾਰ, ਉਹਦਾ ਤਾਂ ਨਾ ਉਹ ਕਰੋ। ਤਾਂ ਕਿਰਪਾ ਕਰਕੇ ਬੇਨਤੀ ਹੈ। ਬਾਕੀ ਮੈਨੂੰ ਉਮੀਦ ਹੈ ਵੀ ਆਪਣੀ ਭਰਤੀ ਬਹੁਤ ਜਲਦੀ ਸਿਰੇ ਲੱਗੂਗੀ। ਬਾਕੀ ਜੈ ਜਨਤਾ ਜੈ ਸੰਘਰਸ਼ ਜਿਵੇਂ ਕਹਿੰਦੇ ਹੁੰਦੇ ਆ। ਬਾਕੀ ਹੌਸਲੇ ਆਪਾਂ ਬੁਲੰਦ ਰੱਖਣੇ ਆ ਜਿਵੇਂ ਕਿ ਅੱਗੇ ਰੱਖੇ ਆ। ਆਪਾਂ ਜਿੱਤਾਂਗੇ ਜ਼ਰੂਰ। ਹੁਣ ਤਾਂ ਆਪਾਂ ਅਣਖ ਦੇ ਰੂਪੀ ਅਣਖ ਰੂਪੀ ਜਿੱਤ ਲੈ ਕੇ ਹਟਣੀ ਹੈ ਤੇ ਜਿੱਤ ਕੇ ਰਹਾਂਗੇ। ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਸੈਸ਼ਨ ਦੇ ਵਿੱਚ, ਤਦ ਤੱਕ ਲਈ ਧੰਨਵਾਦ ਵਿਦਿਆਰਥੀਓ।